ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਹੋਰ ਬਹੁਤ ਸੋਹਣੀ ਸਾਖੀ ਬਾਰੇ ਹੈ। ਸਾਖੀ ਨੰਬਰ 76 ਹੈ ਤੇ ਇਸ ਵਿੱਚ ਮਹਾਰਾਜ ਨੇ ਧਾਗੇ ਤਵੀਤਾਂ ਨੂੰ ਪਹਿਨਣ ਵਾਲਿਆਂ ਬਾਰੇ ਦੱਸਿਆ ਹੈ ਤੇ ਜੋ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਨ, ਜੋ ਵਿਆਹਾਂ ਵਿੱਚ ਕਹਿੰਦੇ ਹਨ ਕਿ ਆਹ ਅਪਸ਼ਗਨ ਹੈ, ਆਹ ਸ਼ਗਨ ਹੈ, ਉਹਨਾਂ ਦੇ ਬਾਰੇ ਮਹਾਰਾਜ ਨੇ ਇਸ ਸਾਖੀ ਦੇ ਵਿੱਚ ਲਿਖਿਆ ਹੈ। ਤੇ ਇਸੇ ਸਾਖੀ ਦੇ ਵਿੱਚ ਹੀ ਮਹਾਰਾਜ ਨੇ ਇੱਕ ਗਾਂ ਦੇ ਪਿਛਲੇ ਜਨਮ ਦੀ ਵੀ ਕਥਾ ਸੁਣਾਈ ਹੈ। ਤੇ ਕੀ ਹਨ ਇਹ ਵਹਿਮ ਭਰਮ ਤੇ ਕੌਣ ਸੀ ਉਹ ਗਊ ਮਾਤਾ ਜਿਸ ਦੀ ਮਹਾਰਾਜ ਨੇ ਕਥਾ ਸੁਣਾਈ ਸੀ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ ਆਪਣਾ ਦੀਵਾਨ ਲਗਾਇਆ ਹੋਇਆ ਸੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਅਨੰਦਪੁਰ ਵਿਖੇ ਆਪਣਾ ਦੀਵਾਨ ਸਜਾਇਆ ਕਰਦੇ ਸਨ ਤਾਂ ਬਹੁਤ ਜ਼ਿਆਦਾ ਸਿੱਖ ਸੰਗਤ ਮਹਾਰਾਜ ਦੇ ਦਰਸ਼ਨ ਕਰਨ ਲਈ ਆਇਆ ਕਰਦੀਆਂ ਸਨ। ਮਹਾਰਾਜ ਨੇ ਉੱਥੇ ਬੈਠੀ ਹੋਈ ਸਿੱਖ ਸੰਗਤ ਨੂੰ ਹੁਕਮ ਕੀਤਾ ਕਿ ਹੇ ਗੁਰੂ ਕੇ ਸਿੱਖੋ, ਸਾਧ ਸੰਗਤ ਜੀ, ਜਿਹੜੇ ਮੰਨਦੇ ਹਨ ਕਿ ਅਸੀਂ ਦੂਸ਼ਿਤ ਹੋ ਗਏ ਹਾਂ, ਸਾਡੇ ਤੋਂ ਮਰਿਆਦਾ ਭੰਗ ਹੋਈ ਹੈ, ਉਹਨਾਂ ਸਾਰਿਆਂ ਨੂੰ ਸਾਡੇ ਸਾਹਮਣੇ ਪੇਸ਼ ਕਰੋ, ਹਾਜ਼ਰ ਕਰੋ। ਮਹਾਰਾਜ ਦਾ ਹੁਕਮ ਮੰਨਦਿਆਂ ਸਿੰਘਾਂ ਨੇ ਉੱਥੇ ਸ਼ੰਖਾਂ ਦੀ ਪੂਰਤੀ ਕੀਤੀ ਆ, ਸ਼ੰਖ ਵਜਾਇਆ। ਇਸ ਤੋਂ ਬਾਅਦ ਉੱਥੇ ਅਨੇਕਾਂ ਹੀ ਆ ਕੇ ਸਿੰਘ ਇਕੱਠੇ ਹੋ ਗਏ ਆ ਤੇ ਜੋ ਵੱਡੀ ਗਿਣਤੀ ਵਿੱਚ ਆ ਕੇ ਪੇਸ਼ ਹੋਏ ਸਨ, ਇਹਨਾਂ ਤੋਂ ਭੁੱਲਾਂ ਹੋਈਆਂ ਹੋਈਆਂ ਸਨ। ਫਿਰ ਉੱਥੇ ਇੱਕ ਸਿੱਖ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਆ ਕਿ ਮਹਾਰਾਜ, ਇੱਕ ਗਾਂ ਖੂਹ ਦੇ ਵਿੱਚ ਡਿੱਗ ਕੇ ਮਰ ਗਈ ਆ, ਉਸ ਦੇ ਗਲ ਵਿੱਚ ਰੱਸਾ ਸੀਗਾ। ਫਿਰ ਮਹਾਰਾਜ ਨੇ ਕਿਹਾ ਹੈ ਕਿ ਸਿੱਖੋ, ਉਸ ਖੂਹ ਦੇ ਵਿੱਚੋਂ 500 ਪਾਣੀ ਦੀ ਗਾਗਰ ਕੱਢੋ ਤੇ 7100 ਪਾਠ ਜਪਜੀ ਸਾਹਿਬ ਜੀ ਦਾ ਕਰੋ। ਤੇ ਮਹਾਰਾਜ ਨੇ ਕਿਹਾ ਹੈ ਕਿ ਪੰਜ ਰਤਨੀ ਦਾ ਜਲ ਕਿਰਪਾਨ ਦੇ ਨਾਲ ਭੇਟ ਕਰੋ ਤੇ ਖੂਹ ਦੇ ਵਿੱਚ ਇਸ ਪਾਣੀ ਨੂੰ ਪਾ ਦਿਓ ਤਾਂ ਜਲ ਉੱਥੇ ਸ਼ੁੱਧ ਹੋ ਜਾਵੇਗਾ, ਜੋ ਖੂਹ ਦਾ ਜਲ ਹੋਵੇਗਾ। ਫਿਰ ਮਹਾਰਾਜ ਨੇ ਕਿਹਾ ਹੈ ਕਿ ਭਾਈ ਬਾਣੀ ਪੜ੍ਹੋ, 7100 ਪਾਠ ਹੈ ਜੋ ਜਪਜੀ ਸਾਹਿਬ ਦਾ ਕਰੋ ਤੇ ਜੋ ਇਹ ਅੰਮ੍ਰਿਤ ਹੈ, ਪੰਜ ਬਾਣੀਆਂ ਦਾ ਪਾਠ ਪੜ੍ਹ ਕੇ, ਨਿਤਨੇਮ ਦੀਆਂ ਬਾਣੀਆਂ ਪੜ੍ਹ ਕੇ ਅੰਮ੍ਰਿਤ ਤੇ ਉਸ ਦੇ ਵਿੱਚ ਕਿਰਪਾਨ ਭੇਟ ਕਰਕੇ ਉਹ ਜੋ ਜਲ ਹੈ ਉਹ ਖੂਹ ਦੇ ਪਾਣੀ ਵਿੱਚ ਪਾ ਦਿਓ ਤੇ ਖੂਹ ਦਾ ਜੋ ਪਾਣੀ ਹੈ ਉਹ ਸ਼ੁੱਧ ਹੋ ਜਾਵੇਗਾ। ਫਿਰ ਜਿਵੇਂ ਜਿਵੇਂ ਸਿੱਖਾਂ ਤੋਂ ਗਲਤੀਆਂ ਹੋਈ ਜਾਂਦੀਆਂ ਸਨ ਤਾਂ ਉਹਨਾਂ ਵਿੱਚੋਂ ਇੱਕ ਸਿੱਖ ਨੇ ਮਹਾਰਾਜ ਅੱਗੇ ਹੱਥ ਜੋੜਿਆ ਤੇ ਕਿਹਾ ਕਿ ਮਹਾਰਾਜ, ਮੈਥੋਂ ਵੀ ਇੱਕ ਬਹੁਤ ਵੱਡੀ ਗਲਤੀ ਹੋਈ ਆ, ਜਿਹੜੇ ਕਕਾਰ ਆ ਉਹ ਮੈਥੋਂ ਵਿਛੜ ਗਏ ਆ। ਤੇ ਫਿਰ ਮਹਾਰਾਜ ਨੇ ਉਹਨਾਂ ਦੀ ਵੀ ਸਿਧਾਈ ਕਰਾਈ। ਫਿਰ ਉੱਥੇ ਇੱਕ ਹੋਰ ਸਿੱਖ ਆਇਆ ਮਹਾਰਾਜ ਅੱਗੇ ਤੇ ਉਹਨਾਂ ਨੇ ਬੇਨਤੀ ਕੀਤੀ ਆ ਕਿ ਮਹਾਰਾਜ, ਮੈਥੋਂ ਇੱਕ ਗਲਤੀ ਹੋਈ ਆ, ਮੇਰੇ ਕੋਲ ਇੱਕ ਗਾਂ ਬੱਧੀ ਹੋਈ ਸੀ, ਉਸ ਦੇ ਗਲ ਵਿੱਚ ਰੱਸਾ ਸੀ ਤੇ ਉਹ ਮਰ ਗਈ ਆ। ਫਿਰ ਉੱਥੇ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਸਿੰਘੋ, ਸੰਤੋ, ਜਾਣ ਬੁੱਝ ਕੇ ਤਾਂ ਕੋਈ ਜਾਨਵਰ ਨੂੰ ਸਿੰਘ ਨਹੀਂ ਮਾਰਦਾ ਭਾਈ। ਮਹਾਰਾਜ ਕਹਿੰਦੇ ਹਨ ਕਿ ਭਾਈ ਇਹ ਤਾਂ ਕਰਮਾਂ ਦਾ ਗੇੜ ਹੁੰਦਾ ਹੈ, ਜਿਹੜੀ ਉਹ ਗਾਂ ਦੀ ਮੌਤ ਹੋਈ ਆ, ਜਿਹੜਾ ਉਹ ਰੱਸਾ ਸੀ ਨਾ ਉਸਦੇ ਗਲ ਵਿੱਚ, ਉਹ ਮੌਤ ਇਸੇ ਤਰ੍ਹਾਂ ਹੀ ਹੋਣੀ ਸੀ, ਤੁਹਾਡੇ ਹੱਥੋਂ ਹੀ ਹੋਣੀ ਸੀ, ਇਹ ਐਵੇਂ ਹੀ ਲਿਖਿਆ ਹੋਇਆ ਸੀ। ਫਿਰ ਮਹਾਰਾਜ ਤੋਂ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਕਿਉਂ, ਇਸ ਦਾ ਕੀ ਕਾਰਨ ਹੈ? ਤੇ ਮਹਾਰਾਜ ਕਹਿੰਦੇ ਕਿ ਭਾਈ ਦੇਖੋ, 84 ਲੱਖ ਜੂਨ ਆ, ਜੋ 42 ਲੱਖ ਜੂਨ ਆ ਉਹ ਪਾਣੀ ਦੇ ਵਿੱਚ ਹੈ ਤੇ ਜੋ 42 ਲੱਖ ਦੂਜੀ ਜੂਨ ਬਚੀ ਆ ਉਹ ਧਰਤੀ ਦੇ ਉੱਪਰ ਹੈ। ਜਿਸ ਵਿੱਚ ਕਿਹਾ ਮਹਾਰਾਜ ਨੇ ਕਿ ਵੱਖ-ਵੱਖ ਜੰਤੂ ਹੁੰਦੇ ਆ, ਕਈ ਧਰਤੀ ਤੇ ਰੇਂਗਣ ਵਾਲੇ ਹੁੰਦੇ ਹਨ, ਤੁਰਨ ਵਾਲੇ ਹੁੰਦੇ ਹਨ ਤੇ ਕਈ ਅਸਮਾਨ ਦੇ ਵਿੱਚ ਉੱਡਣ ਵਾਲੇ ਹੁੰਦੇ ਹਨ ਤੇ ਜ਼ਮੀਨ ਤੇ ਚੱਲਣ ਵਾਲੇ ਚੌਪਾਏ ਜਾਨਵਰ ਹੁੰਦੇ ਆ। ਤੇ ਜੋ ਇਹ ਸਭ ਕੁਝ ਹੁੰਦਾ ਹੈ ਇਹ ਕਰਮਾਂ ਦੀ ਖੇਡ ਹੁੰਦੀ ਹੈ, ਮਹਾਰਾਜ ਕਹਿੰਦੇ ਹਨ। ਫਿਰ ਸਿੱਖਾਂ ਨੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਸਾਨੂੰ ਇਹ ਸਾਰਾ ਕੁਝ ਵਿਸਤਾਰ ਦੇ ਨਾਲ ਦੱਸੋ। ਤੇ ਮਹਾਰਾਜ ਕਹਿੰਦੇ ਹਨ ਕਿ ਜੋ ਇਹ ਗਾਂ ਸੀ ਨਾ ਭਾਈ, ਇਹ ਪਿਛਲੇ ਜਨਮ ਦੇ ਵਿੱਚ ਚੋਰ ਦੀ ਜੂਨੀ ਵਿੱਚ ਸੀ ਤੇ ਇਸ ਨੂੰ ਬੰਨ੍ਹਿਆ ਹੋਇਆ ਸੀ ਤੇ ਇਸ ਨੂੰ ਬੰਨ੍ਹ ਕੇ ਰੱਖਿਆ ਸੀ ਤੇ ਇਹ ਭੁੱਖਾ ਤਿਹਾਇਆ ਹੀ ਉੱਥੇ ਮਰ ਗਿਆ ਸੀਗਾ। ਤੇ ਫਿਰ ਇਸ ਨੂੰ ਦੂਜੇ ਜਾਮੇ ਦੇ ਵਿੱਚ ਗਾਂ ਦੀ ਜੂਨ ਮਿਲੀ ਆ। ਤੇ ਇੱਥੇ ਮਹਾਰਾਜ ਨੇ ਕਿਹਾ ਹੈ ਕਿ ਇੱਥੇ ਪੋਥੀ ਵਿੱਚ ਲਿਖਿਆ ਹੈ ਕਿ ਇਹ ਅਦਲੇ ਬਦਲੇ ਹਨ। ਫਿਰ ਮਹਾਰਾਜ ਕਹਿੰਦੇ ਕਿ ਸਿੱਖੋ, ਹੁਣ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਨਿਰਵਿਘਨ ਕਰਵਾਓ ਜੀ। ਮਹਾਰਾਜ ਜੀ ਕਹਿੰਦੇ ਕਿ ਭਾਈ ਜੇ ਤੁਹਾਨੂੰ ਲੱਗਦਾ ਹੈ ਕਿ ਉਹ ਗਾਂ ਤੁਹਾਡੇ ਹੱਥੋਂ ਹੀ ਮਰੀ ਹੈ, ਪਰ ਹੈ ਤਾਂ ਉਹ ਉਸ ਅਕਾਲ ਪੁਰਖ ਦਾ ਭਾਣਾ ਹੀ। ਤੇ ਮਹਾਰਾਜ ਜੀ ਕਹਿੰਦੇ ਕਿ ਭਾਈ ਤੁਸੀਂ ਫਿਰ ਬਾਣੀ ਪੜ੍ਹ ਲਓ, ਪੰਜ ਪਾਠ ਤੁਸੀਂ ਜਪਜੀ ਸਾਹਿਬ ਜੀ ਦੇ ਕਰ ਲਓ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਮਹਾਰਾਜ ਦੇ ਸਾਹਮਣੇ ਹੋ ਕੇ ਭੁੱਲ ਬਖਸ਼ਾਓ। ਕਲਗੀਆਂ ਵਾਲੇ ਵਚਨ ਕਰਦੇ ਹਨ ਤੇ ਕਹਿੰਦੇ ਹਨ ਕਿ ਇਸ ਨਾਲ ਤੁਹਾਡੀ ਭਾਈ ਗਤੀ ਹੋ ਜਾਵੇਗੀ। ਮਹਾਰਾਜ ਅੱਗੇ ਵਚਨ ਕਰਦੇ ਹਨ ਕਿ ਇਸ ਦੇ ਨਾਲ ਇਸ ਗਾਂ ਦੀ ਵੀ ਗਤੀ ਹੋ ਜਾਵੇਗੀ ਤੇ ਤੁਹਾਡੀ ਵੀ ਭੁੱਲ ਬਖਸ਼ਾਈ ਜਾਵੇਗੀ। ਮਹਾਰਾਜ ਕਹਿੰਦੇ ਹਨ ਰਹਿਤਬਾਨ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਕਰੋ ਤੇ ਜਪਜੀ ਸਾਹਿਬ ਜੀ ਦੇ ਪਾਠ ਕਰਿਆ ਕਰੋ। ਹੋਰ ਕਿਸੇ ਵੀ ਮੰਤਰ ਉੱਤੇ ਵਿਸ਼ਵਾਸ ਨਹੀਂ ਕਰਨਾ, ਕੇਵਲ ਵਾਹਿਗੁਰੂ ਉੱਤੇ ਹੀ ਯਕੀਨ ਕਰਨਾ ਹੈ, ਉਸ ਦੇ ਨਾਂ ਉੱਤੇ ਹੀ ਭਰੋਸਾ ਕਰਨਾ ਹੈ। ਤੇ ਮਹਾਰਾਜ ਕਹਿੰਦੇ ਕਈ ਭਾਈ ਲੋਕ ਇੱਥੇ ਧਾਗੇ ਤਵੀਤਾਂ ਦੇ ਪਿੱਛੇ ਪਏ ਹੋਏ ਆ, ਪਰ ਇਹਨਾਂ ਦਾ ਕੋਈ ਫਾਇਦਾ ਨਹੀਂ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।